ਤੇ ਸਾਹਮਣੇ ਬਾਜ਼ਾਰ ਦਾ ਹਾਲ ਦੇਖ ਲਓ ਜੀ, ਸੰਗਤਾਂ ਜਿਹੜੀਆਂ ਨੇ ਉਹ ਤੁਰ ਤੁਰ ਜਾਈ ਜਾਂਦੀਆਂ ਨੇ। ਤੇ ਚਾਰੋਂ ਪਾਸੇ ਜਿਹੜੇ ਲੰਗਰ ਆ ਉਹ ਲੱਗੇ ਹੋਏ ਨੇ। ਤੇ ਕਾਰਾਂ ਦਾ ਜਾਮ ਲੱਗਿਆ ਪਿਆ ਜੀ 4 ਕਿਲੋਮੀਟਰ ਦੂਰ ਤੱਕ, ਤੇ 3 ਕਿਲੋਮੀਟਰ ਪਿੱਛੇ ਹੀ ਪੁਲਿਸ ਵਾਲੇ ਜਿਹੜੇ ਕਾਰਾਂ ਵਾਲਿਆਂ ਨੂੰ ਰੋਕ ਦਿੰਦੇ ਨੇ। ਤੇ ਇਹ ਲੋਕ ਤੁਰ ਤੁਰ ਆਈ ਜਾਂਦੇ ਆ, ਜਿਹੜੇ ਲੋਕ ਬੱਸਾਂ 'ਤੇ ਆਉਂਦੇ ਆ, ਲਗਭਗ 4 ਕਿਲੋਮੀਟਰ ਦੂਰ ਪਿੱਛੇ ਬੱਸਾਂ ਨੂੰ ਰੋਕਿਆ ਜਾਂਦਾ ਜੀ। ਤੇ ਇਹ ਹੈ ਜੀ ਤਲਵੰਡੀ ਸਾਬੋ ਗੁਰਦੁਵਾਰਾ ਸ਼੍ਰੀ ਦਮਦਮਾ ਸਾਹਿਬ ਦਾ, ਤੁਸੀਂ ਕਹਿ ਸਕਦੇ ਹੋ ਰੋਡ ਹੈ ਇਹ ਵਗਦਾ ਗਾ ਜਿਹੜਾ ਬਠਿੰਡੇ ਤੋਂ ਅੱਗੇ ਜਾਂਦਾ ਗਾ ਮੇਨ ਹਾਈਵੇ। ਤੇ ਇਹ ਸਾਰਾ ਹਾਈਵੇ ਹੈ ਜਿਹੜਾ ਇਹ ਲਗਭਗ ਦੋਨੇ ਪਾਸੇ 5-5, 6-6 ਕਿਲੋਮੀਟਰ ਦੂਰ ਤੱਕ ਬੰਦ ਕੀਤਾ ਹੋਇਆ। ਤੇ ਅੱਜ ਬੱਸਾਂ ਵੀ ਸਰਕਾਰੀ, ਪ੍ਰਾਈਵੇਟ ਤੇ ਲੋਕਾਂ ਦੀ ਆਵਾਜਾਈ ਇਸ ਰੋਡ ਦੇ ਉੱਤੇ ਅੱਜ ਬੰਦ ਹੈਗੀ। ਤੇ ਸਿਰਫ ਮੋਟਰਸਾਈਕਲ ਜਾਂ ਆਟੋ ਨੂੰ ਹੀ ਚੌਂਕ ਤੱਕ ਆਉਣ ਦਿੱਤਾ ਜਾਂਦਾ ਹੈਗਾ। ਬੱਸਾਂ 5 ਕਿਲੋਮੀਟਰ ਪਿੱਛੇ ਤੇ ਜਿਹੜੀਆਂ ਕਾਰਾਂ ਨੇ ਉਹ 3-4 ਕਿਲੋਮੀਟਰ ਪਿੱਛੇ ਹੀ ਰੁਕਵਾ ਦਿੱਤੀਆਂ ਗਈਆਂ ਨੇ। ਉਹ ਇਸ ਕਰਕੇ ਕਿਉਂਕਿ ਅੱਗੇ ਭੀੜ ਨੂੰ ਕਾਬੂ ਕਰਨਾ ਜਿਹੜਾ ਪੁਲਿਸ ਵਾਲਿਆਂ ਵਾਸਤੇ ਉਹ ਸੌਖਾ ਹੋ ਜਾਂਦਾ। ਤੇ ਲੋਕ ਜਿਨ੍ਹਾਂ ਦੇ ਸਾਧਨ ਦੂਰ ਨੇ, ਉਹ ਲੋਕ ਤੁਰ ਕੇ ਜਾਈ ਜਾਂਦੇ ਨੇ। ਤੇ ਬਥੇਰੇ ਲੋਕ ਇਹੋ ਜਿਹੇ ਵੀ ਨੇ ਜਿਹੜੇ ਆਟੋ 'ਤੇ ਆਉਂਦੇ ਆ ਤੇ ਆਟੋ ਵਾਲਿਆਂ ਨੂੰ ਆਉਣ ਦੀ ਅੱਗੇ ਤੁਸੀਂ ਕਹਿ ਸਕਦੇ ਹੋ ਖੁੱਲ੍ਹ ਹੈਗੀ, ਚੌਂਕ ਤੱਕ ਉਹ ਆ ਸਕਦੇ ਆ। ਤੇ ਛਬੀਲਾਂ ਲੱਗੀਆਂ ਹੋਈਆਂ ਨੇ, ਲੰਗਰ ਪਾਣੀ ਪੂਰਾ ਖੁੱਲ੍ਹਾ ਜਿਹੜਾ ਉਹ ਚੱਲੀ ਜਾਂਦਾ ਜੀ। ਅੱਗੇ ਤੁਹਾਨੂੰ ਦਿਖਾਵਾਂਗੇ ਆਪਾਂ ਮੇਨ ਹਾਈਵੇ। ਇਹ ਜਿਹੜੇ ਲੋਕ ਕੱਲ੍ਹ ਰਾਤ ਰੂਤ ਦੇ ਆਏ ਵੇ ਨੇ, ਸਿਰਫ ਉਹਨਾਂ ਦੀ ਮਸ਼ੀਨਰੀ ਹੈ ਜਿਹੜੀ ਅੱਗੇ ਖੜ੍ਹੀ ਹੈਗੀ, ਨਹੀਂ ਤਾਂ ਪੂਰੇ ਦਾ ਪੂਰਾ ਬਾਜ਼ਾਰ ਇੱਧਰਲੀ ਸਾਈਡ ਬਾਈ ਤੰਗਲੀਆਂ ਵੇਚੀ ਜਾਂਦਾ। ਤੇ ਆਹ ਬੀਬੀਆਂ ਜਿਹੜੀਆਂ ਦੂਰੋਂ ਆਉਂਦੀਆਂ, ਇਹ ਲੋਕ ਹੀ ਸਿਰਫ ਆਟੋ 'ਤੇ ਆਉਂਦੇ ਨੇ। ਤੇ ਇੱਧਰ ਦਿਖਾਵਾਂਗੇ ਤੁਹਾਨੂੰ, ਉਹ ਆ ਗਿਆ ਸਾਹਮਣੇ ਖੰਡਾ ਚੌਂਕ। ਤੇ ਇੱਥੋਂ ਆਪਾਂ ਚੱਲਾਂਗੇ ਹੁਣ ਪਰੇ ਨੂੰ ਤੇ ਦਿਖਾਉਣੇ ਆ ਤੁਹਾਨੂੰ ਕੀ ਹਾਲ ਹੈਗਾ ਲੋਕਾਂ ਦੀ ਆਵਾਜਾਈ ਦਾ। ਪੁਲਿਸ ਦੇ ਵੀ ਬਹੁਤ ਤਕੜੇ ਪ੍ਰਬੰਧ ਕੀਤੇ ਹੋਏ ਨੇ, ਜਗ੍ਹਾ ਜਗ੍ਹਾ 'ਤੇ ਤੁਹਾਨੂੰ ਪੁਲਿਸ ਆ ਜਿਹੜੀ ਉਹ ਆਮ ਦਿਖ ਜੂਗੀ। ਤੇ ਇਹ ਆ ਗਿਆ ਜੀ ਮੇਨ ਖੰਡਾ ਚੌਂਕ। ਤੇ ਆਹ ਸਾਰੇ ਲੋਕ ਤੁਰੇ ਜਾਂਦੇ ਆ ਜੀ, ਕਿਉਂਕਿ ਜਿਹੜੇ ਲੋਕ ਟਰੈਕਟਰ, ਕਾਰਾਂ ਜਾਂ ਬੱਸਾਂ 'ਤੇ ਆਏ ਨੇ, ਉਹ ਸਾਰੇ ਤੁਰ ਕੇ ਜਾਈ ਜਾਂਦੇ ਨੇ, ਕਿਉਂਕਿ ਰਾਹ ਦੇ ਵਿੱਚ ਲੰਗਰ ਲੱਗੇ ਹੋਏ ਨੇ ਉਹਨਾਂ ਵਾਸਤੇ। ਤੇ ਬਾਕੀ ਸਿਰਫ ਮੋਟਰਸਾਈਕਲ ਤੇ ਆਟੋ ਆ ਜਿਹੜੇ ਉਹ ਆ ਸਕਦੇ ਆ। ਇਹ ਪੂਰਾ ਸ਼ਹਿਰ ਸ਼ਹਿਰ ਦੇ ਵਿੱਚ ਹੈਗਾ। ਤੁਸੀਂ ਦੇਖ ਲਓ, ਆਹ ਜਿਹੜੀ ਵੀ ਸਾਈਡ 'ਤੇ ਉਹ ਬਣੀ ਹੋਈ ਹੈ, ਦੋ ਪਾਸੇ ਡਬਲ ਲਾਈਨ ਆ ਇਹ, ਦੂਜੇ ਪਾਸੇ ਲੋਕ ਆਈ ਜਾਂਦੇ ਆ, ਇੱਧਰ ਦੀ ਜਾਈ ਜਾਂਦੇ ਆ। ਦੇਖੋ ਲੋਕਾਂ ਦੀਆਂ ਖਰੀਦਦਾਰੀਆਂ ਤੇ ਲੋਕਾਂ ਦੇ ਬੈਗ 'ਚ ਪਾਏ ਆ ਜੀ, ਗਲਾਂ 'ਚ ਪਾਏ ਆ ਸਾਰਿਆਂ ਦੇ। ਦੇਖੋ ਇੱਧਰ ਤੇ ਪੂਰੇ ਦਾ ਪੂਰਾ ਬਾਜ਼ਾਰ ਹੈ, ਪੂਰੀ ਧੂਮ ਧਾਮ ਨਾਲ ਜਿਹੜਾ ਇੰਨਾ ਇਕੱਠ ਆ, ਬਹੁਤ ਜ਼ਿਆਦਾ ਇਕੱਠ ਹੋਇਆ ਜੀ ਗੁਰਦੁਵਾਰਾ ਸ਼੍ਰੀ ਦਮਦਮਾ ਸਾਹਿਬ ਦੇ ਵਿੱਚ ਇਸ ਵਾਰ ਵੀ। ਤੇ ਪਾਣੀ ਛਿੜਕਿਆ ਜਾਂਦਾ ਵੀ ਤਾਂ ਜੋ ਜਿਹੜੀ ਉਹ ਹੈਗੀ ਸੜਕ ਆ ਉਹ ਤਪੇ ਨਾ। ਲੋਕ ਪੈਦਲ ਜਾਈ ਜਾਂਦੇ ਨੇ ਤੇ ਟਰੈਕਟਰ ਜਿਹੜਾ ਉਹ ਪਾਣੀ ਛਿੜਕਦਾ ਹੀ ਰਹਿੰਦਾ ਹਮੇਸ਼ਾ। ਤੇ ਆਸੋ ਪਾਸੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਪਈਆਂ ਨੇ। ਲੰਗਰ ਵੀ ਬਹੁਤ ਚੱਲੀ ਜਾਂਦੇ ਨੇ, ਭਾਵੇਂ ਉਹ ਲੰਗਰ ਹੋਵੇ ਜੀ ਚਾਹ ਪਕੌੜਿਆਂ ਦਾ, ਭਾਵੇਂ ਜਲੇਬੀਆਂ ਦਾ ਤੇ ਭਾਵੇਂ ਹੋਵੇ ਜੀ ਤੁਹਾਡਾ ਗੰਨੇ ਦਾ ਜੂਸ। ਤੇ ਇੱਧਰਲੀ ਸਾਈਡ ਦੁਕਾਨਾਂ ਲੱਗੀਆਂ ਪਈਆਂ ਨੇ। ਲੋਕ ਖਾਲਸੇ ਦੇ ਝੰਡੇ ਆ ਜਿਹੜੇ ਹੱਥਾਂ 'ਚ ਫੜੀ ਜਾਂਦੇ ਆ, ਆਟੋ 'ਤੇ ਲੱਗੇ ਹੋਏ ਆ ਸਾਰੀ ਜਗ੍ਹਾ ਦੇ ਉੱਤੇ, ਮੋਟਰਸਾਈਕਲਾਂ 'ਤੇ ਵੀ ਲੋਕ ਲਾਈ ਫਿਰਦੇ ਨੇ। ਤੇ ਇੱਥੋਂ ਖਤਮ ਹੁੰਦੀ ਹੈ ਜੀ ਡਬਲ ਰੋਡ। ਤੇ ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਅਗਲਾ ਹਾਲ। ਉਸ ਤੋਂ ਬਾਅਦ ਆਹ ਆ ਜਾਂਦੇ ਨੇ ਬੈਰੀਕੇਡ, ਤਾਂ ਜੋ ਲੋਕਾਂ ਨੂੰ ਰੋਕਿਆ ਜਾ ਸਕੇ। ਆਹ ਦੇਖੋ ਇੱਧਰ ਕਾਰਾਂ ਦਾ ਜਾਮ, 3 ਕਿਲੋਮੀਟਰ ਪਿੱਛੇ ਕਾਰਾਂ ਨੂੰ ਰੋਕਿਆ ਜਾਂਦਾ ਗਾ। ਦੇਖੋ ਇੱਧਰ ਕਾਰਾਂ ਦੀ ਕਿੱਡੀ ਲੰਮੀ ਲਾਈਨ ਆ। ਪਿੱਛੇ ਇੱਕ ਗਰਾਊਂਡ ਬਣਿਆ ਹੋਇਆ, ਉੱਥੇ ਸਾਰੇ ਦੀ ਕਾਰਾਂ ਦੀ ਜਿਹੜੀ ਪਾਰਕਿੰਗ ਆ ਪਿੱਛੇ ਰੋਕਿਆ ਜਾਂਦਾ। ਦੇਖੋ ਇੱਧਰ ਬਹੁਤ ਲੰਮਾ ਜਾਮ ਲੱਗਿਆ ਹੋਇਆ ਹੈਗਾ ਕਾਰਾਂ ਦਾ। ਤੇ ਇੱਧਰਲੀ ਸਾਈਡ ਸਾਰੀਆਂ ਇਹ ਬੱਸਾਂ ਰੋਕੀ ਜਾਂਦੇ ਆ ਜੀ, ਬੱਸਾਂ ਸਾਈਡ 'ਤੇ ਜਿਹੜੀਆਂ ਉਹ ਖੜ੍ਹੀ ਜਾਂਦੀਆਂ ਨੇ। ਤੇ ਆਹ ਬਾਈ ਗੰਨੇ ਲਈ ਜਾਂਦਾ ਗਾ। ਤੇ ਆਸੋ ਪਾਸੇ ਲੱਗੇ ਹੋਏ ਨੇ ਜੀ ਥਾਂ ਥਾਂ ਲੰਗਰ। ਤੇ ਇੱਥੇ ਜਾ ਕੇ ਬਸ ਐਂ ਵੀ ਥੋੜ੍ਹੀ ਜਿਹੀ ਖੁੱਲ੍ਹ ਆਉਂਦੀ ਹੈਗੀ, ਕਿਉਂਕਿ 6-7 ਕਿਲੋਮੀਟਰ ਦੂਰ ਬਾਹਰ ਆ ਜਾਂਦੇ ਹੈਗੇ ਤਾਂ ਲੋਕ ਇੱਥੋਂ ਵੀ ਤੁਰ ਤੁਰ ਜਾਈ ਜਾਂਦੇ ਨੇ। ਤੇ ਬੱਸਾਂ ਇੱਦੋਂ ਪਿੱਛੇ ਰੋਕੀਆਂ ਜਾਂਦੀਆਂ ਨੇ। ਤੇ ਇਹ ਵੈਨਾਂ ਵੂਨਾਂ ਲੋਕ ਦੂਰ ਹੀ ਰੋਕੀ ਬੈਠੇ ਆ, ਕਿਉਂਕਿ ਅੱਗੇ ਯਾਰ ਬੱਸ ਬੁੱਸ ਕੱਢਣੀ ਔਖੀ ਬਹੁਤ ਹੋ ਜਾਂਦੀ ਆ। ਦੇਖੋ ਕਿੰਨੀ ਦੂਰ ਖੜ੍ਹੀਆਂ ਲੋਕਾਂ ਦੀਆਂ ਬੱਸਾਂ, ਕਾਰਾਂ, ਟੈਂਪੂ ਟਰੈਵਲਰ। ਤੇ ਇਹ ਲੱਗਿਆ ਹੋਇਆ ਜੀ ਇੱਥੇ ਜੂਸ ਦਾ ਲੰਗਰ, ਗੰਨੇ ਦਾ ਜੂਸ ਜਿਹੜਾ ਉਹ ਪਿਆਈ ਜਾਂਦੇ ਆ ਇੱਥੇ। ਇੱਧਰਲੀ ਸਾਈਡ ਫੇਰ ਲੰਗਰ ਲੱਗਿਆ ਪਿਆ ਹੈਗਾ ਜੀ। ਥਾਂ ਥਾਂ ਦੇ ਉੱਤੇ ਜਿਹੜੇ ਉਹ ਲੰਗਰ ਆ ਉਹ ਲੱਗੇ ਪਏ ਨੇ ਜੀ। ਇਹ ਹਾਲ ਆ ਜੀ ਇੱਥੋਂ ਦਾ। ਦੇਖੋ ਇੱਧਰ ਯਾਰ ਜਾਮ ਕਿੰਨਾ ਲੱਗਿਆ ਪਿਆ ਸੜਕਾਂ ਦੇ ਉੱਤੇ, ਤੇ ਆਸੋ ਪਾਸੇ ਜਿਹੜੇ ਲੰਗਰ ਆ ਉਹ ਲੱਗੇ ਪਏ ਨੇ। ਇਹ ਹੈ ਜੀ ਬਠਿੰਡੇ ਤੋਂ ਲੈ ਕੇ ਤਲਵੰਡੀ ਦਮਦਮਾ ਸਾਹਿਬ ਤੱਕ ਦਾ ਪੂਰੇ ਦਾ ਪੂਰਾ ਵਿਊ। ਤੇ ਇੰਨਾ।